ਇਹ ਆ ਗਿਆ ਲੋਹਾ ਮੰਡੀ ਵਾਲਾ ਸਿੰਘ ਸਿੰਘਣੀਆਂ ਆ ਗਿਆ।
ਇਹ ਆਪਾਂ ਆ ਰਹੇ ਹਾਂ, ਜਾ ਰਹੇ ਹਾਂ, ਗੁਰਦੁਆਰਾ ਸਾਹਿਬ ਦਾ ਨਾਮ ਕੀ ਹੈ ਜੀ?
ਸਿੰਘ ਸਿੰਘਣੀਆਂ, ਜਿੱਥੇ ਇੱਕ ਚੱਕੀ ਪੀਸੀ ਸੀ ਉਹਨਾਂ ਨੇ।
ਸਿੰਘ ਸਿੰਘਣੀਆਂ ਜੀ। ਅੱਛਾ, ਸਵਾ ਸਵਾ ਮਣ ਦੀ, ਠੀਕ ਹੈ।
ਸਵਾ ਸਵਾ ਮਣ ਦਾ ਪੀਸਣਾ ਪੀਸਿਆ।
ਹਾਂ, ਹਲੇ ਤੱਕ ਹੂੰ ਹਲੇ ਤੱਕ ਇੱਕ ਚੱਕੀ ਉੱਥੇ ਪਈ ਹੋਈ ਹੈ, ਤੁਸੀਂ ਉਹਨੂੰ ਮੂਵ ਨਹੀਂ ਕਰ ਸਕਦੇ ਤੇ ਉਹ ਲੇਡੀਜ਼, ਹਾਂ, ਨਹੀਂ ਨਹੀਂ, ਮਤਲਬ ਕਿ ਉਹ ਐਡੀ ਵਜ਼ਨੀ ਹੈ ਕਿ ਉਹ ਨਹੀਂ ਹਿੱਲੇਗੀ।
ਗਲਾਂ 'ਚ ਉਹ ਪਵਾ ਕੇ ਹੈ ਨਾ ਬੱਚਿਆਂ ਦੇ। ਠੀਕ ਹੈ ਜੀ। ਉਹ ਹੱਥ ਨਹੀਂ ਲਾ ਸਕਦੇ। ਉਹ ਅੱਛਾ, ਉੱਦਾਂ ਠੀਕ ਹੈ, ਠੀਕ ਹੈ, ਉੱਦਾਂ ਵੀ ਉਹਨੂੰ ਘੁਮਾ ਨਹੀਂ ਸਕਦੇ, ਇੰਨੀ ਭਾਰੀ।
ਹਾਂ, ਤੇ ਉੱਥੋਂ ਦੀ, ਹਾਂ, ਉੱਥੇ ਦੀ ਲੇਡੀਜ਼ ਉਹਨਾਂ ਨੂੰ ਚੁੱਕਦੀਆਂ ਸੀ,
ਚਲਾਉਂਦੀਆਂ ਸੀਗੀਆਂ।
ਸਵਾ ਮਣ ਤਾਈਓ ਕਹਿੰਦੇ ਨੇ, ਸਵਾ ਸਵਾ ਮਣ ਦੀਆਂ ਚੱਕੀਆਂ।
ਚਲਾਉਂਦੀਆਂ ਸੀ।
ਆਹ ਹੈਗੀ ਹੈ ਲੋਹਾ ਮੰਡੀ।
ਹਾਂ, ਲੋਹਾ ਮੰਡੀ ਸਭ ਤੋਂ ਵੱਡੀ ਲੋਹਾ ਮੰਡੀ ਇੱਥੇ ਹੈ।
ਇਹ ਹੈ ਜੀ ਸ਼ਹਿਰ ਲਾਹੌਰ ਦੀ ਲੋਹਾ ਮੰਡੀ। ਤੁਹਾਨੂੰ ਜੀ ਉਹ ਆਉਂਦਾ ਹੋਣਾ ਜਿਹੜਾ ਮਾਈਕ ਕਿਵੇਂ ਯੂਜ਼ ਕਰੀਦਾ। ਆ ਗਏ ਜੀ ਆਪਾਂ
ਕਿਹੜੇ ਵਾਲਾ? ਗੁਰਦੁਆਰਾ ਸਿੰਘ ਸਿੰਘਣੀਆਂ।
ਗੁਰਦੁਆਰਾ ਸਿੰਘ ਸਿੰਘਣੀਆਂ ਸਾਹਿਬ, ਪ੍ਰਣਾਮ ਸ਼ਹੀਦਾਂ ਨੂੰ। ਉਹ ਇੱਧਰ ਇੱਧਰ ਹੋਊਗਾ ਜੀ ਕੁਛ ਤੁਹਾਡੇ। ਇਹ ਜੀ ਗੁਰਦੁਆਰਾ ਸਿੰਘ ਸਿੰਘਣੀਆਂ, ਇਹ ਲੋਹਾ ਮੰਡੀ, ਲਾਹੌਰ। ਜੀ ਆਇਆਂ ਨੂੰ, welcome. Waheguru Ji Ka Khalsa, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਹਾਲ ਚਾਲ ਹੈ ਜੀ ਤੁਹਾਡਾ?
ਬਸ ਠੀਕ ਹੈ ਜੀ।
ਤੁਸੀਂ ਇੱਥੇ ਗੁਰੂ ਘਰ ਸੇਵਾ ਕਰਦੇ ਹੋ ਬਾਈ?
ਹਾਂਜੀ, ਹਾਂ, ਮੈਂ ਹੀ ਕਰ।
ਅੱਛਾ, ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਰਣਜੀਤ ਸਿੰਘ।
ਰਣਜੀਤ ਸਿੰਘ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਆਪਣਾ ਭਾਈ ਸਾਹਿਬ?
ਇਹ ਇਹ ਪੜ੍ਹਦਾ ਵਾ ਇੱਥੇ। ਆਓ
ਉਹ ਅੱਛਾ ਅੱਛਾ, ਠੀਕ, ਇੱਥੇ ਸਕੂਲ ਵੀ। ਤੇ ਮਾਤਾ ਜੀ?
ਹਾਂ, ਬਸ।
ਉਹ ਅੱਛਾ, ਵਿਜ਼ਟਰ ਆਏ ਹੋਏ ਨੇ, ਠੀਕ ਹੈ ਜੀ।
ਉਹ ਸਭ ਠੀਕ ਨੇ ਘਰ ਬਾਰ ਠੀਕ ਸਹੀ ਗੁਜ਼ਰ ਰਿਹਾ? ਹਾਂ ਜੀ, ਸਹੀ ਗੁਜ਼ਰ ਰਿਹਾ।
ਆਪਣਾ ਜੀ ਆ ਮੈਨੂੰ ਇਹਨਾਂ ਦਾ ਬੈ- ਇਤਿਹਾਸ ਪਤਾ, ਪਰ ਦੱਸਿਓ ਹਨਾ ਆਹ ਅੰਦਰ।
ਆ ਜਾਓ, ਆ ਜਾਓ, ਉੱਥੇ ਦੱਸਦੇ ਹਾਂ।
ਹਾਂਜੀ, ਠੀਕ ਹੈ ਜੀ।
ਚੱਲੀਏ ਮੱਥਾ ਟੇਕ। ਹਾਂਜੀ, ਕੀ ਹਾਲ ਫਿਰ, ਠੀਕ ਹੋ? ਅੱਜ ਤੁਹਾਨੂੰ ਇਤਿਹਾਸ ਵੀ ਦੱਸੀਏ ਇੱਥੇ ਦੇ।
ਤੇਰਾ ਹੀ ਆਸਰਾ, ਸੱਚੇ ਪਾਤਸ਼ਾਹ ਤੇਰੇ ਹੀ ਆਸਰੇ। ਇਹ ਹੈ ਜੀ ਇੱਥੋਂ ਦਾ ਇਤਿਹਾਸ। ਇਹ ਆਪਣਾ ਹੀ ਉਹ ਜਗ੍ਹਾ ਜਿੱਥੋਂ ਦਾ ਆਪਾਂ ਰੋਜ਼ ਅਰਦਾਸ 'ਚ ਵੀ ਨਾਂ ਲੈਂਦੇ ਹਾਂ, ਅਰਦਾਸ 'ਚ ਵੀ ਜ਼ਿਕਰ ਆਉਂਦਾ ਜੀ। ਤੇ ਇਹ ਇੱਥੋਂ ਦਾ ਮੈਨੂੰ ਲੱਗਦਾ ਇਹਦਾ ਮਾਡਲ ਗੁਰਦੁਆਰਾ ਸਾਹਿਬ ਦਾ।
ਗੁਰਦੁਆਰਾ ਸ਼ਹੀਦ ਸਿੰਘਾਂ ਸਿੰਘਣੀਆਂ।
ਬੱਚਿਆਂ ਦੇ ਟੋਟੇ ਟੋਟੇ ਕਰਵਾ ਕੇ ਕਰਵਾ ਲਏ, ਪਰ ਧਰਮ ਨਹੀਂ ਹਾਰਿਆ।
ਸਿੱਖੀ ਸਿਦਕ ਤੇ ਸਾਫ ਸਵਾਸਾਂ ਸਭ ਨਿਭਾਇਆ।
ਕੰਨੀ ਕੰਨੀ ਰੋਟੀ ਪਾ ਕੇ ਗੁਜ਼ਾਰਾ ਕੀਤਾ। ਸਵਾ ਸਵਾ ਮਣ।
ਉੱਪਰ ਜਾਣਾ ਜੀ? ਠੀਕ, ਓਕੇ, ਠੀਕ ਹੈ ਜੀ।
ਹਮਨੇ ਬਾਹਰ ਰਣਜੀਤ ਆਇਆ, ਬਾਹਰ ਕਿਆ ਕਰੀਏ? ਹਾਂ ਹੈ ਰਣਜੀਤ ਨੂੰ ਤੋਂ ਬਾਹਰ ਨੂੰ ਗਿਆ ਚਾਹ ਪਾਣੀ ਗੱਲ ਕਰੋ। ਮੈਨੂੰ ਬਿਠਾ ਲਿਆ ਭਾਵੇਂ ਇੱਥੇ ਕੁਰਸੀ ਦਾ ਵੀ ਉਹ ਉੱਧਰ ਪੈ ਰਹੇ, ਕੁਰਸੀ ਕੁਰਸੀ ਢਾ ਦੇ, ਕੁਰਸੀ ਲੈ।
ਦਰਬਾਰ ਸਾਹਿਬ ਉੱਪਰ ਹੈ ਜੀ। ਅਹ
ਮੇਰਾ ਨਾਮ ਰਣਜੀਤ ਸਿੰਘ ਹੈ, ਰਣਜੀਤ ਸਿੰਘ। ਹਾਂਜੀ।
ਅੱਜ ਦਾ ਜੀ ਮੁੱਖ ਵਾਕ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਦਸਵੇਂ ਪਾਤਸ਼ਾਹ ਦੀ ਫਤਿਹ ਸਾਂਝੀ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਸ ਸਥਾਨ ਤੇ ਤੁਸੀਂ ਬਿਰਾਜਮਾਨ ਹੋ, ਇੱਥੇ ਦਾ ਤੁਹਾਨੂੰ ਸੰਖੇਪ 'ਚ ਇਤਿਹਾਸ ਦੱਸਦਾ ਜਾਵਾਂ। ਇਤਿਹਾਸ ਤਾਂ ਬਹੁਤ ਲੰਬਾ ਚੌੜਾ ਹੈ। ਜਿਸ ਸਥਾਨ ਤੇ ਤੁਸੀਂ ਦਰਸ਼ਨ ਕਰ ਰਹੇ ਹੋ, ਸੰਸਾਰ ਭਰ ਦੇ ਵਿੱਚ ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਵਸਦੇ ਨੇ। ਹਰ ਰੋਜ਼ ਅਰਦਾਸ ਹੁੰਦੀ ਹੈ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਸਵਾ ਸਵਾ ਮਣ ਦੇ ਪੀਸਣੇ ਪੀਸੇ, ਮਾਵਾਂ ਨੇ ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕੀਤਾ, ਆਪਣੇ ਬੱਚਿਆਂ ਦੇ ਟੋਟੇ ਕਰਵਾ ਕੇ ਗਲਾਂ 'ਚ ਹਾਰ ਪਵਾ ਲਏ, ਈਨ ਨਹੀਂ ਮੰਨੀ, ਧਰਮ ਨਹੀਂ ਛੱਡਿਆ। ਇਹ ਉਹ ਸਥਾਨ ਹੈ। ਇਸ ਸਥਾਨ ਦਾ ਨਾਮ ਹੈ ਸ਼ਹੀਦ ਗੰਜ ਸਿੰਘ ਸਿੰਘਣੀਆਂ, ਨਖਾਸ ਬਾਜ਼ਾਰ, ਲਾਹੌਰ। ਇਹਨੂੰ ਇਤਿਹਾਸ ਦੇ ਵਿੱਚ ਮੀਰ ਮੰਨੂ ਦੀ ਜੇਲ੍ਹ ਵੀ ਕਿਹਾ ਜਾਂਦਾ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੁੰਦਾ ਸੀ ਇੱਥੇ ਬੱਚਿਆਂ ਦੇ ਟੋਟੇ ਕੀਤੇ ਜਾਂਦੇ ਸੀ ਇਸ ਜਗ੍ਹਾ ਤੇ।
ਠੀਕ ਹੈ ਜੀ।
ਇੱਕ ਮਿੰਟ ਜੀ।
ਇਹ ਜਿਹੜਾ ਨਿਸ਼ਾਨ ਸਾਹਿਬ ਜਿੱਥੇ ਸੁਸ਼ੋਭਿਤ ਹੈ ਨਾ, ਇਸ ਜਗ੍ਹਾ ਤੇ ਟੋਟਾ ਹੁੰਦਾ ਸੀ, ਬੱਚਿਆਂ ਦੇ ਇੱਥੇ ਟੋਟੇ ਕੀਤੇ ਜਾਂਦੇ, ਮਤਲਬ ਟੋਟੇ ਕੀਤੇ ਜਾਂਦੇ ਸੀ। ਇਹ ਪੂਰਾ ਇਲਾਕਾ ਹੁੰਦਾ ਇੱਥੇ ਇਹਨਾਂ ਬਾਹਰ ਕੱਢਿਆ ਜਾਂਦਾ, ਜੇਲ੍ਹਾਂ ਦੇ ਥੱਲੇ ਨੇ, ਉਹਦੇ ਮੈਂ ਦਰਸ਼ਨ ਕਰਾਉਣਾ। ਜਿਹੜਾ ਪੁਰਾਣਾ ਗੁਰਦੁਆਰਾ ਸੀ, ਇਹ ਇਸ ਪਾਸੇ ਜਿੱਥੇ ਗੱਡੀ ਖਲੋਤੀ ਹੈ, ਖਾਲੀ ਜਗ੍ਹਾ ਪਈ ਹੈ, ਇਹ ਉਹ ਦੁਕਾਨ ਦਾ ਹੋਰ ਹੋਰ ਸੰਤਾਲੀ ਵੇਲੇ ਆਪਣੇ ਸਿੱਖ ਤੇ ਚਲੇ ਗਏ, ਸਾਰੇ ਸੀ ਮਾਈਗ੍ਰੇਟ ਕਰ ਗਏ ਸੀ। ਫਿਰ ਇਹ ਮਿੱਟੀ ਖਾ ਗਏ ਸੀ, ਫਿਰ ਢਹਿ ਗਿਆ ਸੀ ਗੁਰਦੁਆਰਾ। ਫਿਰ ਇਹਨੂੰ ਨੜਿਨਵੇਂ ਚ ਫਿਰ ਇਹ ਕਾਰ ਸੇਵਾ ਕਮੇਟੀ ਨੇ ਨੜਿਨਵੇਂ ਉਹ ਸ਼ੁਰੂ ਹੋਇਆ ਸੀ, ਫਿਰ ਦੋ ਹਜ਼ਾਰ ਪੰਜ ਚ ਇਹਦੀ ਓਪਨਿੰਗ ਹੋ ਗਈ ਸੀ ਫਿਰ ਇਹ।
ਉੱਨੀ ਸੌ ਨੱਬੇ ਚ।
ਠੀਕ ਹੈ ਜੀ।
ਇੱਕ ਆਹ ਗੁਰਦੁਆਰਾ ਬਾਲੀਲਾ ਗੁਰਦੁਆਰਾ ਵੀ ਇਹ ਸੀ, ਇਹਨਾਂ ਨੇ, ਹਾਂ, ਉਹਨਾਂ ਨੇ ਕਰਾਇਆ, ਇਹ ਸੀ ਕਾਰ ਸੇਵਾ ਕਮੇਟੀ ਨੇ, ਤੇ ਤੰਬੂ ਸਾਹਿਬ ਅਜੇ ਸੇਵਾ ਚੱਲਦੀ ਪਈ ਹੈ।
ਹਾਂ, ਜਾ ਜਾ।
ਹਾਂਜੀ
ਠੀਕ ਹੈ। ਤੇ ਹੁਣ ਆਪਾਂ ਜਾਣਾ ਅਹ, ਥੱਲੇ ਜੇਲ੍ਹ।
ਹੈਂ, ਹਾਂ, ਤੇ ਜੇਲ੍ਹ ਜੇਲ੍ਹਾਂ ਤਾਂ ਖੂਹ ਦਿਖਾਵਾਂ ਨਾ ਅੱਜ।
ਅੱਛਾ, ਇਹ ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਪਾ ਲਓ, ਇੱਥੇ ਪਾ ਲਓ, ਪਾ ਲਓ।
ਅੱਛਾ, ਇਹ ਉੱਤੇ।
ਬੜਾ ਮੁਸ਼ਕਿਲ ਗੁਜ਼ਾਰਾ ਕਰਦੇ, ਲੇਕਿਨ ਬਾਹਰ ਦੀ ਸੰਗਤ ਨੇ ਇਹਨੂੰ ਸਾਰਾ ਕੁਝ ਕੀਤਾ।
ਠੀਕ ਹੈ ਜੀ।
ਇਹ ਜਿਹੜਾ ਖੂਹ ਹੈ, ਇਹ ਉਹ ਖੂਹ ਹੈ ਜਿੱਥੇ ਮੈਂ ਜ਼ਿਕਰ ਕਰਦਾ ਕਿ ਅਖੀਰ ਚ ਮਾਵਾਂ ਨੇ ਇਹਦੇ ਛਾਲਾਂ ਮਾਰ ਕੇ ਆਪਣੀਆਂ ਜਾਨਾਂ ਦੇਤੀਆਂ ਸੀ।
ਛਾਲਾਂ ਮਾਰੀ
ਆਹ ਜਿਹੜਾ ਛੋਟੇ ਆਪਣਾ ਗੋਲ ਦਾਇਰਾ ਨਾ, ਛੋਟੀ ਇੱਟ ਦਾ, ਇਹ ਓਰੀਜਨਲ ਖੂਹ ਇਹ ਹੀ ਹੈ ਇੱਥੇ ਤੱਕ।
ਥੱਲੇ ਨਾਨਕਸ਼ਾਹੀ ਇੱਟ। ਠੀਕ ਹੈ ਜੀ।
ਹੁਣ ਐਵੇਂ ਇਤਿਹਾਸ ਦੱਸਦਾ ਡੇਢ ਸੌ ਫੁੱਟ ਖੂਹ ਸੀਗਾ, ਕਹਿੰਦੇ ਨੇ ਤੇ ਚੌਦਾਂ ਤੋਂ ਪੰਦਰਾਂ ਹਜ਼ਾਰ ਦੀ ਸ਼ਹੀਦੀ ਹੋਈ ਹੈ ਇੱਥੇ,
ਉਹ
ਬਹੁਤ ਡੂੰਘਾ ਖੂਹ ਹੈ।
ਤੇ ਪਚਾਨਵੇਂ ਪਰਸੈਂਟ ਇਹਦੇ ਚ ਮਾਵਾਂ ਤੇ ਬੱਚਿਆਂ ਦੀ ਸ਼ਹੀਦੀ ਹੈ। ਕਿ ਵੱਡ ਵੱਡ ਕੇ ਹਾਂ ਜਿਹੜਾ
ਉਹ ਉੱਥੇ ਤੱਕ ਸੀਗਾ ਪੁਰਾਣਾ ਖੂਹ ਹੈ ਨਾ, ਆ
ਆਹ ਨਾਨਕਸ਼ਾਹੀ ਇੱਟ ਆ ਨਾ ਉਹਦਾ।
ਛੋਟੀ ਇੱਟ ਜਿਹੜੀ,
ਨਾਨਕਸ਼ਾਹੀ ਇੱਟ।
ਹਾਂਜੀ।
ਠੀਕ।
ਇਹਦੇ 'ਚ ਤਿੰਨ ਤਰ੍ਹਾਂ ਦੀ ਬੇਟਾ ਹੋਟਲ ਇੱਟ ਲੱਗੀ ਹੈ। ਇੱਕ ਮੁਗਲ ਦੌਰ ਦੀ ਹੈ, ਫਿਰ ਇਹਦੇ 'ਚ ਨਾਨਕਸ਼ਾਹੀ ਇੱਟ ਹੈ, ਫਿਰ ਮਹਾਰਾਜਾ ਰਣਜੀਤ ਸਿੰਘ ਦੀ ਇੱਟ ਹੈ।
ਹਾਂਜੀ। ਠੀਕ ਹੈ।
ਕਿ ਇਸ ਘੱਲੂਘਾਰੇ ਤੋਂ ਬਾਅਦ ਹੀ ਫਿਰ ਮਹਾਰਾਜਾ ਰਣਜੀਤ ਸਿੰਘ ਖਾਲਸਾ ਰਾਜ ਆ ਗਿਆ ਸੀ।
ਹਾਂਜੀ, ਰਾਜ ਆਇਆ।
ਕਿ ਕਿ
ਤੇ ਹਾਂਜੀ, ਅੱਗੇ ਜਾਣਾ ਜੀ।
ਹਾਂ, ਜਿੱਥੇ ਆਪਾਂ, ਹਾਂ, ਅੱਗੇ ਆ, ਜਿੱਥੇ ਆਪਾਂ ਤੁਰੇ ਫਿਰਦੇ ਆ ਨਾ, ਇਹਦੇ ਥੱਲੇ ਅਜੇ ਵੀ ਪੰਜ ਪੰਜ ਮੰਜ਼ਲ ਥੱਲੇ ਅਜੇ ਜੇਲ੍ਹਾਂ ਨੇ।
ਠੀਕ ਹੈ। ਹਾਂਜੀ। ਜੇਲ੍ਹਾਂ ਨੇ। ਠੀਕ ਹੈ ਜੀ।
ਲੇਕਿਨ ਨਿਸ਼ਾਨੀ ਇੱਕ ਰੱਖੀ ਹੋਈ ਹੈ ਤੁਹਾਨੂੰ ਦਿਖਾਉਣ ਵਾਸਤੇ।
ਹਾਂਜੀ ਹਾਂਜੀ।
ਤੇ ਇਹ ਫਿਰ ਜਦੋਂ ਇਹ ਤਿਆਰ ਹੋਇਆ ਸੀ, ਕੰਟਰੋਵਰਸੀ 'ਚ ਆ ਗਿਆ ਸੀ, ਪਹਿਲੇ ਕਬਜ਼ੇ 'ਚ ਸੀ ਕੋਈ, ਤੇ ਲੇਕਿਨ ਫਿਰ ਗਵਰਨਮੈਂਟ ਤਾਂ ਨਾਲ ਹੀ ਸੀ ਇੱਥੇ ਵੀ।
ਉਹ ਅੱਛਾ ਜੀ।
ਕਬਜ਼ਾ ਕਿਹਦੇ ਕੋਲ ਸੀ ਜਦੋਂ ਇਹ ਨੜਿਨਵੇਂ ਤੋਂ ਪਹਿਲਾਂ ਇੱਥੇ ਮਤਲਬ?
ਹੈਂ,
ਲੋਕਲ ਲੋਕਾਂ ਦਾ।
ਹਾਂ ਹਾਂ, ਇੱਥੇ ਲੋਕਾਂ ਦਾ ਕਬਜ਼ਾ ਲੋਕਲ ਸੀ।
ਇੱਥੇ ਫਿਰ ਉਹਨਾਂ ਨੇ ਮੁਸ਼ੱਰਫ ਦੌਰ ਸੀ ਉਸ ਟਾਈਮ ਨਾ, ਜਨਰਲ ਮੁਸ਼ੱਰਫ ਸੀ, ਫੌਜ ਦਾ ਦੌਰ ਸੀ।
ਠੀਕ ਹੈ ਜੀ। ਹਾਂਜੀ।
ਉਹਨਾਂ ਨੇ ਫਿਰ ਪੂਰੀ ਹੈਲਪ ਕੀਤੀ। ਫਿਰ ਇਹ ਮਸਲੇ ਬਣੇ ਸੀ, ਜਿਹੜੀ ਜੇਲ੍ਹ ਸੀ, ਪੂਰਾ ਗੁਰਦੁਆਰਾ ਜੇਲ੍ਹ ਹੈ।
ਹੂੰ
ਆਹ ਜਿਹੜਾ ਇਹ ਕਮਰਾ ਜੇਲ੍ਹ ਦਾ, ਇਸ ਤਰ੍ਹਾਂ ਹੀ ਪੰਜ ਪੰਜ ਮੰਜ਼ਲ ਅਜੇ ਥੱਲੇ ਅੰਡਰਗਰਾਉਂਡ ਕਮਰੇ ਹੋਰ ਨੇ, ਉਹ ਬੰਦ ਨੇ।
ਅੱਛਾ ਜੀ। ਪਰ ਉਹ ਆਪਾਂ ਉੱਥੇ ਜਾ ਨਹੀਂ ਸਕਦੇ।
ਉਹ ਕਮਰੇ ਹੋ ਗਿਆ ਜੋ ਫਿਰ ਸਾਡੀ ਮਸਜਿਦ ਹੈ।
ਆ ਸਾਰੀਆਂ ਇਹ ਇੱਟਾਂ ਉਸ ਟਾਈਮ ਦੀਆਂ।
ਹਾਂ, ਇਹ ਓਰੀਜਨਲ ਨੇ ਬੇਟਾ, ਇਹ ਉਸ ਟਾਈਮ ਦੀਆਂ ਨੇ ਸਾਰੀਆਂ। ਆਹ ਕੰਧ,
ਇਹ ਜੀ ਜਿਹੜੇ ਜਿੱਥੇ ਜੇਲ੍ਹ ਸੀ, ਜਿੱਥੇ ਬੀਬੀਆਂ ਨੇ ਚੱਕੀਆਂ ਪੀਸੀਆਂ ਸੀ।
ਹਾਂਜੀ, ਉਹ ਅਸੀਂ ਕਿਸੇ ਨੂੰ ਹੱਥ ਨਹੀਂ ਲਾਉਂਦੇ ਤੇ ਪ੍ਰੀਜ਼ਰਵ ਅਸੀਂ ਕਰਕੇ ਰੱਖੀਆਂ ਨੇ ਚੀਜ਼ਾਂ। ਆਹ ਚੱਕੀ ਬੇਟਾ ਇੱਧਰ ਆ ਜਾਓ।
ਅੱਛਾ, ਆਹ ਚੱਕੀ ਹੈ ਜੀ ਉਹ।
ਇਹ ਚੱਕੀ ਦਾ ਬੋਰਡ ਹੈ, ਕਿਉਂ ਉਹ ਹੈ ਤਾਂ ਜ਼ਿਆਦਾ ਸੀ ਲੇਕਿਨ ਵੇਰੂ ਪੂਰੇ ਹੋ ਗਈਆਂ ਸੀ।
ਠੀਕ ਹੈ ਜੀ। ਹਾਂਜੀ।
ਇਹ ਤਿੰਨ ਹਿੱਸੇ ਟੁੱਟ ਗਈ ਇਹ ਚੱਕੀ, ਇੱਕ ਹਿੱਸਾ ਬਚਿਆ, ਪਰ ਮੈਂ ਤੁਸੀਂ ਭਾਵੇਂ ਤਿੰਨਾਂ ਨੂੰ ਕੋਈ ਚੁੱਕ ਨਹੀਂ ਜੇ ਸਕਦਾ ਜੀ।
ਹਾਂਜੀ।
ਤੁਸੀਂ ਇਮੇਜਿਨ ਕਰ ਲਓ ਮਾਵਾਂ ਕਿੰਨੀਆਂ ਤਾਕਤ ਵਾਲੀਆਂ ਸੀ ਸਾਡੀਆਂ। ਤੇ ਫਿਰ ਦੂਸਰੀ ਗੱਲ, ਆ ਜਿਹੜੇ ਆਪਾਂ ਇਹਨੂੰ ਉਖਲੀ ਕਹਿੰਦੇ ਪੰਜਾਬੀ 'ਚ,
ਨਹੀਂ ਉਹ ਹਾਂਜੀ। ਹਾਂਜੀ।
ਹਾਂਜੀ ਹਾਂਜੀ ਹਾਂਜੀ।
ਅੱਛਾ ਤੁਹਾਨੂੰ ਤਾਂ ਪਤਾ ਬਜ਼ੁਰਗਾਂ ਨੂੰ, ਬੱਚਿਆਂ 'ਚ ਉਖਲ ਉਖਲ ਕਹਿੰਦੇ ਨੇ, ਜਿਹੜੇ ਦਾਣੇ ਕੁੱਟਦੇ ਸੀ।
ਹਾਂਜੀ ਹਾਂਜੀ। ਦਾਣੇ ਕੁੱਟਦੇ ਸੀਗੇ, ਹਾਂਜੀ।
ਔਖੜੀ, ਹਾਂਜੀ।
ਇਹ ਉਹ ਉਖਲ ਹੈ ਜਿਹੜੇ ਮੈਂ ਜਗ੍ਹਾ ਤੇ ਇਤਿਹਾਸ 'ਚ ਕਿਹਾ, ਜਿਹੜੀਆਂ ਮਾਵਾਂ ਭੈਣ ਭੈਣਾਂ ਸਾਡੀਆਂ ਗਰਭਵਤੀਆਂ ਸੀ, ਉਹਨਾਂ ਦੇ ਢਿੱਡ ਦੇ ਉੱਤੇ ਰੱਖੇ ਵੀ ਕੁੱਟਦੇ ਰਹੇ। ਇੰਨਾ ਜ਼ੁਲਮ ਹੋਇਆ ਹੈ।
ਹੂੰ।
ਫਿਰ ਜਿਹੜੀ ਆਹ ਜਿਹੜੀ ਫੋਟੋ ਹੈ, ਇਹ ਉਸ ਟਾਈਮ ਦੀ ਨਕਾਸ਼ੀ ਕਰਦੀ ਹੈ ਪੂਰੀ ਹਾਲ।
ਠੀਕ ਹੈ ਜੀ।
ਹਾਂ, ਉਸ ਪੂਰੀ ਉਸ ਟਾਈਮ ਦੀ ਨਕਾਸ਼ੀ ਕਰਦੀ ਹੈ। ਆਹ ਦੇਖੋ, ਆਹ ਮਾਂ ਦੇ ਪੈਰ ਬੰਨੇ ਨੇ, ਛਾਤੀ ਦੇ ਉੱਤੇ ਚੱਕੀ ਰੱਖੀ ਹੈ, ਨੇਜਿਆਂ 'ਚ ਬੱਚੇ ਟੰਗੇ ਹੋਏ ਉਹਨਾਂ ਨੇ।
ਹਾਂਜੀ।
ਇੱਥੇ ਵੱਢ ਵੱਢ ਕੇ ਆਪਣੇ ਇਹਨਾਂ ਦੇ ਗਲੇ 'ਚ ਹਾਰ ਬਣਾਏ ਹੋਏ ਇਹਨਾਂ ਦੇ, ਫਿਰ ਵੱਢ ਵੱਢ ਕੇ ਸੁੱਟੀ ਗਏ ਤੇ ਕੁੱਤੇ ਨੋਚ ਨੋਚ ਕੇ ਖਾ ਰਹੇ ਨੇ।
ਹਾਂਜੀ।
ਤੇ ਫਿਰ ਵੀ ਮਾਵਾਂ ਨੇ ਸਿਦਕ ਨਹੀਂ ਸੀ ਹਾਰਿਆ,
ਹਾਂ।
ਵਾਹਿਗੁਰੂ ਵਾਹਿਗੁਰੂ।
ਉਹਨਾਂ ਨੇ ਬਸ ਅਰਦਾਸ ਹੀ ਕੀਤੀ ਹੈ। ਆਹ ਜਿਹੜੀ ਫੋਟੋ ਹੈ, ਮੈਂ ਜਿਹੜਾ ਜ਼ਿਕਰ ਕਰਿਆ ਨਖਾਸ ਚੌਂਕ, ਇੱਥੇ ਢੇਰ ਲੱਗ ਜਾਂਦੇ ਇਸ ਤਰ੍ਹਾਂ ਦੇ, ਇਹ ਕੈਦ ਕਰ ਕਰਕੇ ਲਿਆਂਦੇ ਸੀ ਇੱਥੇ, ਪਰ ਕੋਈ ਸਿੰਘ ਪਿੱਛੇ ਨਹੀਂ ਸੀ ਹਟਦਾ ਤੇ ਢੇਰ ਲੱਗ ਜਾਂਦੇ ਸੀ, ਆਪ ਜਗਾਰੇ ਛੱਡਦੇ ਜਾਂਦੇ ਸੀ। ਇਹ ਉਸ ਤਰ੍ਹਾਂ ਇੱਥੇ ਹੀ ਪਿਓ ਪੁੱਤਰ ਆਪਣੇ ਸੁਭਾਗ ਸਿੰਘ, ਉਹਨਾਂ ਨੂੰ ਇੱਥੇ ਚਰਖੜੀਆਂ ਤੇ ਚਾੜ ਦਿੱਤਾ ਗਿਆ, ਪਿਓ ਜਿੰਦੇ ਜੀ ਚਾੜ ਦਿੱਤਾ।
ਚਰਖੜੀਆਂ, ਠੀਕ ਹੈ। ਉਹ ਉਹ ਵੀ ਇਹੀ ਜਗ੍ਹਾ ਜਿੱਥੇ ਹੀ ਆਪਣੇ ਮੰਨ ਲਓ ਅਹ, ਭਾਈ ਸਾਹਿਬ ਆਪਣੇ ਉਹਨਾਂ ਖੋਪੜ ਲਾਇਆ ਸੀਗਾ ਬ- ਤਾਰੂ ਸਿੰਘ ਦਾ, ਹਾਂਜੀ।
ਉਹ ਇਹੀ ਸਥਾਨ ਹੈ। ਉਹ ਉਹ ਵੀ ਨਾ ਉਹ ਗੁਰਦੁਆਰੇ ਨਾਲ ਬਿਲਕੁਲ ਨਾਲ ਹੈ ਗੁਰਦੁਆਰਾ, ਉਹ ਨਾਲ ਹੈ ਇਲਾਕਾ ਬੇਟਾ, ਇਹੀ ਹੈ ਸਾਰਾ।
ਉਹ ਵੀ ਅੱਛਾ, ਠੀਕ ਹੈ ਨਾਲ। ਠੀਕ ਹੈ ਜੀ, ਸਾਰੇ ਇੱਥੇ।
ਜਿਵੇਂ ਭਾਈ ਤਾਰੂ ਸਿੰਘ ਜੀ, ਭਾਈ ਮਨੀ ਸਿੰਘ ਜੀ ਦੇ ਜਿਹੜੇ ਬੰਦ ਬੰਦ ਕੱਟੇ ਗਏ ਸੀ, ਇਹ ਇਲਾਕਾ ਪੂਰੇ, ਜਿਵੇਂ ਕਹਿ ਰਹੇ ਨੇ ਕਿ ਦਿੱਲੀ ਦਰਵਾਜ਼ਾ, ਇਹ ਪਿੱਛੇ ਰੇਲਵੇ ਸਟੇਸ਼ਨ ਹੈ, ਇਸ ਪਾਸੇ ਤੁਸੀਂ ਹੁਣ ਡੇਰਾ ਸਾਹਿਬ ਗਏ ਕਿ ਨਹੀਂ ਹੋਏ ਜਦ ਗੁਰੂ ਅਰਜਨ ਦੇਵ ਜੀ ਮਹਾਰਾਜ, ਇਹ ਇਹ ਪੂਰੇ ਇਲਾਕਾ ਇਹ ਕਤਲਗਾਹ ਹੁੰਦੀ ਸੀ ਉਸ ਟਾਈਮ।
ਹਾਂਜੀ, ਬੰਦ ਬੰਦ ਕੱਟੇ ਜੀ। ਨਹੀਂ ਨਹੀਂ ਹਜੇ ਜਾਣਾ ਨਹੀਂ, ਨਹੀਂ ਜਾਣਾ ਉੱਥੇ ਵੀ। ਠੀਕ।
ਇਹਨੂੰ ਨਖਾਸ ਚੌਂਕ ਕਹਿੰਦੇ, ਇੱਥੇ ਇਹਨਾਂ ਨੂੰ ਕ- ਕੈਦ ਕਰਕੇ ਲਿਆਂਦੇ ਲਿਆਇਆ ਜਾਂਦਾ ਸੀ।
ਨਖਾਸ ਸਟੋਨ।
ਨਖਾਸ ਚੌਂਕ ਜਿਹੜਾ ਇਹ ਹਿਸਟਰੀ ਦੇ ਵਿੱਚ ਨਖਾਸ ਚੌਂਕ ਹੈ, ਬਹੁਤ ਵੱਡਾ ਚੌਂਕ ਹੈ। ਇੱਥੇ ਬੜੇ ਮੁੱਲ, ਇੱਥੇ ਸਿੱਖਾਂ ਦੇ ਸਿਰਾਂ ਦੇ ਮੁੱਲ ਪੈਂਦੇ ਹੁੰਦੇ ਸੀ। ਇੱਥੇ ਉਹੀ ਤੁਹਾਨੂੰ ਮੈਂ ਕਹਿੰਦਾ, ਖੋਪਰੀਆਂ ਤੇ ਤਖਤ ਵਿਛਾ ਕੇ ਤੇ ਮਾਵਾਂ ਨੂੰ ਸਜ਼ਾਵਾਂ ਇੱਥੇ ਲੱਗਦੀਆਂ। ਦੇਖੋ ਗੱਲ ਉਹ ਨਹੀਂ ਹੈ, ਹੁਣ ਤੇ ਰੱਬ ਨੇ ਆਪਾਂ ਨੂੰ ਬੜੇ ਸੁੱਖ ਦਿੱਤੇ ਨੇ, ਹੁਣ ਵੇਖੋ ਮਾਵਾਂ ਨੇ ਆਪਣਾ ਸਾਰਾ ਕੁਝ
ਹਾਂਜੀ।
ਸਿੱਧਕ ਨਹੀਂ ਹੈਗਾ।
ਕੁਰਬਾਨ ਕਰ ਦਿੱਤਾ। ਜਿਹੜੀ ਅਸੀਂ ਹੁਣ ਚੌ ਛਾਤੀ ਚੌੜੀ ਕਰਕੇ ਤੁਰੇ ਫਿਰਦੇ ਹਾਂ, ਇਹ ਉਹਨਾਂ ਦੀ ਕੁਰਬਾਨੀ ਹੈ।
ਹਾਂਜੀ, ਉਹਨਾਂ ਦੀ ਦੇਣ ਆ ਜੀ। ਹਾਂਜੀ ਹਾਂਜੀ।
ਨਹੀਂ ਤਾਂ ਉਹ ਜੇ ਕੁਰਬਾਨੀਆਂ ਨਾ ਦਿੰਦੀਆਂ ਮਾਵਾਂ ਸਾਡੀਆਂ, ਤੇ ਅੱਜ ਇਹ ਇਹ ਕੰਮ ਨਹੀਂ ਸੀ ਹੋਣਾ ਜਿਹੜਾ ਅਸੀਂ ਅੱਜ ਤੁਰੇ ਫਿਰਦੇ ਹਾਂ।
ਦੇਖੋ ਮੇਰੇ ਕਰੋ ਆਪਾਂ ਬੱਚੇ ਨੇ, ਕੋਮਲ ਕੋਮਲ ਬੱਚੇ ਸੀ, ਦੋ ਦੋ ਦਿਨ ਦੇ ਬੱਚੇ ਸੀ, ਉਹ ਵੀ ਇਹਨਾਂ ਨੇ।
ਇਹ ਵੀ ਸੇਮ। ਹੁਣ ਇਹੀ ਦੋ ਬਚੇ ਆ ਜੇਲਾਂ ਆ ਥੱਲੇ ਹੈਗੀ।
ਅੱਜ ਨਹੀਂ ਹੈ, ਜੇਲ੍ਹ ਥੱਲੇ ਹੈ ਬਿਲਕੁਲ।
ਅੱਛਾ,
ਇਹ ਨਾ ਇਹ ਇਹ ਡਿੱਗ ਪਈ ਸੀ, ਇਹ ਬਾਅਦ 'ਚ ਛੱਤ ਪਈ। ਜਿਹੜੀ ਆਹ ਇੱਟ ਬੇਟਾ ਲੱਗੀ ਹੈ ਨਾ, ਜਿਹੜੀ ਅੰਦਰ ਜੇਲਾਂ ਨੇ ਨਾ, ਬਿਲਕੁਲ ਸੇਮ ਟੂ ਇਹ ਇੱਟ ਦੀਆਂ ਹੀ।
ਹਾਂਜੀ, ਇਹ ਇਸ ਨਾਨਕਸ਼ਾਹੀ ਹੈ ਡਿੱਗ।
ਇਹ ਡਿੱਗ ਪਈ ਸੀ ਇਹ ਵੀ। ਫਿਰ ਇਹਦਾ ਜਿਹੜਾ ਨਮੂਨਾ ਜਿਹੜੀ ਇਹਦੇ ਬਣਤਰ ਇਸ ਤਰ੍ਹਾਂ ਦੀ ਹੈ।
ਠੀਕ
ਪਰ ਬੇਟਾ ਹੁਣ ਕੋਈ ਟਾਈਮ ਆਏਗਾ ਇਹ ਵੀ ਬਣ ਜਾਏਗਾ, ਜੇ ਗੁਰਦੁਆਰਾ ਸਾਡਾ ਬਣਦਾ ਤਾਂ ਉਹ ਵੀ ਮਿਲ ਜਾਏਗਾ।
ਠੀਕ ਹੈ ਜੀ। ਹਾਂਜੀ ਹਾਂਜੀ, ਨਹੀਂ ਜ਼ਰੂਰ ਜੀ।
ਅਰਦਾਸਾਂ ਤਾਂ ਰੋਜ਼ ਹੁੰਦੀਆਂ ਹੀ ਨੇ। ਬਹਰਹਾਲ ਦੇਖੋ ਮਿਨੋਰਟੀ ਦੀ ਫਿਰ ਤੁਹਾਨੂੰ ਹਾਲਾਤ ਇਸ ਤਰ੍ਹਾਂ ਦੇ ਹੁੰਦੇ। ਉਹ ਨਹੀਂ ਨਹੀਂ ਅਸੀਂ ਨਹੀਂ, ਇੱਥੇ ਕਾਰ ਸੇਵਾ ਵਾਲੇ ਬੰਦੇ ਆਏ ਸੀ ਇੱਥੇ, ਅਸੀਂ ਇਹਨਾਂ ਨੂੰ ਚੀਜ਼ ਨੂੰ ਹੱਥ ਨਹੀਂ ਲਾਏ। ਉਵੇਂ ਇਹਨਾਂ ਆਨੇ ਗੱਲ ਨਹੀਂ ਕਰਨੀ ਬਸ। ਇਹ ਇਹਨਾਂ ਪੁੱਛਿਆ ਬਸ ਇੱਥੇ ਆ ਖੂਹ ਹੈ, ਹੁਣ ਖੂਹ ਦੀ ਸਫਾਈ ਕਰਾ ਕੇ ਨਾ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਨਾ ਪ੍ਰਚਾਰ ਕਰ ਦਾਂਗੇ।
ਅਬੇ ਜਿਹੜੀ ਆ ਬਿਲਡਿੰਗਾਂ ਇਹ ਪੁਰਾਣੀਆਂ ਨੇ?
ਇਹ ਪੁਰਾਣੀਆਂ ਨੇ ਪੁੱਤਰ, ਇਹ ਸਾਰੀ ਗੁਰਦੁਆਰੇ ਦੀਆਂ ਨੇ। ਜਿੰਨਾ ਵੀ ਆਲੇ ਦੁਆਲੇ ਤੁਸੀਂ ਬਾਹਰ ਰਾਉਂਡ ਹੈ ਨਾ, ਇਹ ਸਾਰੀ ਗੁਰਦੁਆਰੇ ਦੀ ਜਗ੍ਹਾ ਹੈ।
ਠੀਕ ਹੈ ਜੀ।
ਜਿਹੜੀ ਦੁਕਾਨਾਂ ਨੇ ਉਹ ਵੀ ਗੁਰਦੁਆਰੇ ਦੀਆਂ ਨੇ ਸਾਰੀਆਂ। ਇਹ ਹਾਂ, ਇਹਦੇ ਕਬਜ਼ਾ ਹੋਇਆ ਹੈ, ਕਬਜ਼ਾ ਨਾਲ ਕਬਜ਼ਾ ਇਹਦੇ ਕਬਜ਼ਾ ਨਹੀਂ। ਫਿਰ ਦੇਖੋ ਕੁਛ ਨਾ ਕੁਛ ਨਿਸ਼ਾਨੀ ਤੇ ਸਾਡੀ ਅਜੇ ਹੈ।
ਇਹ ਸੀਗਾ ਜੀ ਗੁਰਦੁਆਰਾ ਸਿੰਘ ਸ਼ਹੀਦਾਂ, ਨਕਾਸ ਚੌਂਕ ਤੇ ਨਾਲ ਹੀ ਲੋਹਾ ਮੰਡੀ। ਤੇ ਇਹ ਸੀਗੀ ਜੀ ਇਸ ਵੀਡੀਓ, ਤੇ ਹੁਣ ਮਿਲਦੇ ਹਾਂ, ਤਦ ਤੱਕ ਰੱਬ ਰਾਖਾ ਜੀ।